amritsar ਦੀ ਕੇਂਦਰੀ ਜੇਲ੍ਹ ਦੇ ਵਿੱਚ ਦੇਖਣ ਨੂੰ ਮਿਲਿਆ ਅਜਿਹਾ ਸੀਨ ਕਿ ਜੇਲ੍ਹ ਪ੍ਰਸ਼ਾਸਨ ਤੇ ਪੁਲਿਸ ਮੁਲਾਜ਼ਮਾਂ ਨੂੰ ਭਾਜੜਾਂ ਪੈ ਗਈਆਂ। ਸਾਊਥ ਫਿਲਮਾਂ ਦੇ ਸੀਨ ਵੀ ਇਸ ਦੇ ਅੱਗੇ ਫੇਲ ਹੋ ਗਏ। ਕਿਵੇਂ ਵੀਡੀਓ ਕਾਲ ਦੇ ਜ਼ਰੀਏ ਹੀ ਅੰਦਰ ਬੈਠਿਆਂ ਦੇ ਨਾਲ ਇਹ ਕੰਮ ਹੋ ਗਿਆ। amritsar ਕੇਂਦਰੀ ਜੇਲ੍ਹ ਫਤਿਹਪੁਰ ਦੇ ਵਿੱਚ ਕਿਸੇ ਕੇਸ ਦੇ ਵਿੱਚ ਜੇਲ੍ਹ 'ਚ ਬੰਦ ਇੱਕ ਨੌਜਵਾਨ ਤੇ ਕੁਝ ਹੋਰ ਕੈਦੀਆਂ ਵੱਲੋਂ ਹਮਲਾ ਕਰਕੇ ਗੰਭੀਰ ਜ਼ਖਮੀ ਕਰ ਦਿੱਤਾ। ਪੀੜਤ ਨਵਕਿਰਨ ਸਿੰਘ ਉਰਫ ਨਵ ਪੰਡੋਰੀ ਨੇ ਦੱਸਿਆ ਕਿ ਉਸ ਤੇ ਹਮਲਾ ਲਾਡੀ ਮੁਰਿੰਡਾ ਦੇ ਗੁੰਡਿਆਂ ਨੇ ਕੀਤਾ। ਪੀੜਤ ਦੇ ਪਰਿਵਾਰਕ ਮੈਂਬਰਾਂ ਨੇ ਵੀ ਹਮਲਾਵਰਾਂ ਤੇ ਗੰਭੀਰ ਇਲਜ਼ਾਮ ਲਗਾਏ।
ਲਵਦੀਪ ਸਿੰਘ।
ਇਹ ਲਵ ਜੀ, ਤੁਹਾਡੇ ਬ੍ਰਦਰ ਆ ਜੇਲ੍ਹ 'ਚ ਅਟੈਕ ਹੋਇਆ, ਕਿਸ ਕਾਰਨ ਹੋਇਆ ਤੇ ਕਿਹਨੇ ਕੀਤਾ?
ਹਾਂਜੀ। ਇਹ ਕੱਲ੍ਹ ਸਾਨੂੰ ਫੋਨ ਆਇਆ ਸੀ ਵੀ ਇਸ ਤਰ੍ਹਾਂ ਤੁਹਾਡਾ ਵਾਰਿਸ ਆ ਉੱਥੇ ਜੇਲ੍ਹ 'ਚ ਹਮਲਾ ਹੋਇਆ, ਤੁਸੀਂ ਹੋਸਪਿਟਲ ਆ ਜਾਓ। ਅਸੀਂ ਆਏ ਹਾਂ ਅਤੇ ਹਾਲਤ ਇਹਦੀ ਬਹੁਤ ਗੰਭੀਰ ਸੀ। ਜਦੋਂ ਇਹ ਹੋਸ਼ 'ਚ ਆਇਆ ਤਾਂ ਇਹਦੇ ਕੋਲ ਪੁੱਛਿਆ, ਇਹਨੇ 10 12 ਬੰਦਿਆਂ ਦੇ ਨਾਂ ਲਏ, ਜਿਹਦੇ ਵਿੱਚੋਂ ਮੇਨ ਇਹਨੇ ਲਾਡੀ ਡੱਡੂ ਦਾ ਨਾਂ ਲਿਆ, ਨਾਲ ਮੋਰਿੰਡੇ ਦਾ ਲਿਆ ਅਤੇ ਇਹਨੂੰ ਨਸ਼ਾ ਵੇਚਣ ਲਈ ਉਹ ਕਹਿੰਦੇ ਆ ਅਤੇ ਮਨ੍ਹਾ ਕਰਦਾ ਵਾ। ਉਸ ਪੱਖੋਂ ਇਹ 'ਤੇ ਖੁੰਦਕਬਾਜ਼ੀ ਕੱਢ ਕੇ ਇਹਨਾਂ ਨੇ ਜੇਲ੍ਹ 'ਚ ਸੱਟਾਂ ਮਰਾਈਆਂ ਇਹਦੇ।
ਹੁਣ ਜੇਲ੍ਹ ਦੇ ਵਿੱਚ ਨਸ਼ਾ ਵੇਚਣ ਲਈ ਕਿਹਾ ਜਾ ਰਿਹਾ ਉਹਨੂੰ?
ਹਾਂਜੀ ਹਾਂਜੀ।
ਅੱਛਾ, ਤੇ ਇਹ ਮਨਾ ਕਰਨ ਤੇ ਉਹਨਾਂ ਅਟੈਕ ਕੀਤੇ?
ਹਾਂਜੀ ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਪ੍ਰਸ਼ਾਸਨ ਅੱਗੇ ਇਹੋ ਕਾਰਵਾਈ ਕਰਦੇ, ਉਹਨਾਂ 'ਤੇ ਪਰਚਾ ਹੋਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਹ ਕਿਸ ਕੇਸ ਦੇ ਵਿੱਚ ਹੈਗਾ ਸੀ?
ਹਾਂਜੀ।
ਇਹ ਵੀ ਜੇਲ੍ਹ 'ਚ ਸੀ?
ਹਾਂਜੀ ਹਾਂਜੀ, ਇਹ ਵੀ ਲੜਾਈ ਝਗੜੇ ਦੇ।
ਠੀਕ ਠੀਕ, ਓਕੇ।
ਹਾਂਜੀ।
ਨਵ।
ਨਵ ਜੀ, ਕੀ ਗੱਲ ਹੋਈ? ਤੁਹਾਡਾ ਜਿਹੜਾ ਹਮਲਾ ਹੋਇਆ ਕਿਸ ਤਰ੍ਹਾਂ ਹੋਇਆ ਤੇ ਕਿਹਨੇ ਕਰਵਾਇਆ ਕੀਤਾ?
ਲਾਡੀ ਡੱਡੂ ਨੇ, ਮੋਰਿੰਡੇ ਨੇ।
ਹੂੰ।
ਕਿੱਥੋਂ ਦੇ ਬੰਦੇ ਆ?
ਵੀਡੀਓ ਕਾਲ ਕਰਕੇ ਮਰਵਾਈਆਂ ਸੱਟਾਂ।
ਮਤਲਬ ਜੇਲ੍ਹ ਦੇ ਅੰਦਰ ਵੀਡੀਓ ਕਾਲ ਕਰਕੇ ਤੁਹਾਨੂੰ ਸੱਟਾਂ ਮਰਵਾਈਆਂ ਗਈਆਂ?
ਹਾਂਜੀ, ਬਠਿੰਡਾ ਜੇਲ੍ਹ ਤੋਂ।
ਅੱਛਾ, ਬਠਿੰਡਾ ਜੇਲ੍ਹ ਚੋਂ ਵੀਡੀਓ ਕਾਲ ਕਰਕੇ ਇੱਥੇ?
ਹਾਂਜੀ।
ਤੁਸੀਂ ਇੱਥੇ amritsar ਪ੍ਰਤਾਪਪੁਰ ਜੇਲ੍ਹ ਸੀ?
ਹਾਂਜੀ।
ਤੇ ਕੌਣ ਬੰਦੇ ਸੀ ਜਿਹਨਾਂ ਸੱਟਾਂ ਮਾਰੀਆਂ?
ਕਾਲਾ ਚੰਚਲ ਤੇ ਘੰਨਾ।
ਕਿੰਨੇ ਜਾਣੇ ਸੀ ਸਾਰੇ?
10 ਜਾਣੇ।
ਤੇ
ਕਾਲਾ ਚੰਚਲ, ਘੰਨਾ, ਅਕਸ਼ੇ ਤੇ ਵਾਹਿਗੁਰੂ ਤੇ ਦੂਜਾ ਅਜੇ ਠਾਕੁਰ।
ਤੇ ਕਿਹੜੇ ਕਿਹੜੇ
ਕੀ ਕੀ ਕਾਰਨ ਸੀ, ਕੀ ਵਜ੍ਹਾ ਰੰਜਿਸ਼ ਕੀ ਰਹੀ ਹੈ?
ਜੈ ਕੁਸ਼ ਤੇ ਜਤਿਨ।
ਵਜ੍ਹਾ ਰੰਜਿਸ਼ ਕੀ ਰਹੀ ਹੈ?
ਸਰ, ਪਹਿਲਾਂ ਵੀ ਨਜਾਇਜ਼ ਪਰਚੇ ਕਰਾਏ ਲਾਡੀ ਡੱਡੂ ਨੇ।
ਇਹ ਕੀ ਲਾਡੀਆਂ ਨੂੰ ਕੀ ਕੰਮ ਕਰਦਾ ਹੈ?
ਸਮਗਲਰ ਆ ਸਰ।
ਅੱਛਾ, ਤੇ ਬਠਿੰਡੇ ਜੇਲ੍ਹ 'ਚ ਆ?
ਹਾਂਜੀ।
ਤੇ ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੇ?
ਸਰ, ਪਰਚਾ ਦਿੱਤਾ ਜਾਵੇ ਉੱਤੇ ਲਾਡੀ ਦੇ ਤੇ ਮੋਰਿੰਡੇ ਦੇ।
ਤੁਹਾਡੇ ਤੇ ਕਿਹੜੇ ਹਥਿਆਰਾਂ ਨਾਲ ਵਾਰ ਕੀਤਾ ਗਿਆ?
ਸਰ, ਉਹਨਾਂ ਕੋਲ ਦਾਤਰ ਤੇ ਕਾਲੇ ਚੰਚਲ ਕੋਲ, ਘੰਨੇ ਕੋਲ ਪਿਸਟਲ ਵੀ ਹੈਗਾ।
ਜੇਲ੍ਹ ਦੇ ਅੰਦਰ ਪਿਸਟਲ ਹੈਗਾ ਸੀ ਉਹਨਾਂ ਕੋਲ?
ਹਾਂਜੀ, ਕਾਲੇ ਚੰਚਲ ਕੋਲ ਤੇ ਉਹਦੇ ਕੋਲ ਘੰਨੇ।
ਜਦੋਂ ਇਸ ਸੰਬੰਧੀ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਕੁਝ ਕੈਦੀਆਂ ਵੱਲੋਂ ਇਸ ਦੇ ਉੱਤੇ ਹਮਲਾ ਕੀਤਾ, ਬਾਕੀ ਜਾਂਚ ਕੀਤੀ ਜਾ ਰਹੀ ਹੈ।
ਜੇਲ੍ਹ ਦੇ ਅੰਦਰ ਝਗੜਾ ਹੋਇਆ ਤੇ ਦੂਜੇ ਕੈਦੀਆਂ, ਪੰਜ ਛੇ ਕੈਦੀਆਂ ਨੇ ਉਹਨੂੰ ਮਾਰਿਆ ਕੁੱਟਿਆ ਤੇ ਇੱਥੇ ਇਲਾਜ ਲਈ ਦਾਖਲ ਕਰਾਇਆ ਉਹਨੂੰ।
ਠੀਕ ਹੈ ਜੀ, ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਜੀ।
ਸਰ, ਮਰੀਜ਼ ਕਹਿੰਦੇ ਕੱਲ ਦਾ ਇੱਥੇ ਆਇਆ ਹੋਇਆ ਜੇ ਤੇ ਪੁਲਿਸ ਤੁਸੀਂ ਅੱਜ ਆਈ ਜੇ।
ਨਹੀਂ, ਅਸੀਂ ਤੇ ਰਾਤੀ ਦਾਖਲ ਕਰਾ ਕੇ ਗਏ ਹਾਂ ਤੇ ਅੱਜ ਕਿਉਂ ਆਏ ਜੀ? ਜੇ ਅਸੀਂ ਲੈ ਕੇ ਨਹੀਂ ਆਏ ਤੇ ਫਿਰ ਨਹੀਂ, ਜੇ ਅਸੀਂ ਮੇਰੀ ਗੱਲ ਸੁਣੋ ਨਾ, ਜੇ ਅਸੀਂ ਲੈ ਕੇ ਨਹੀਂ ਆਏ ਤੇ ਫਿਰ ਇੱਥੇ ਕਿੱਦਾਂ ਪਹੁੰਚ ਗਏ?
ਨਹੀਂ, ਪਰਿਵਾਰਿਕ ਮੈਂਬਰ ਕਹਿ ਰਿਹਾ ਨਾ ਵੀ
ਆਪੇ ਪਹੁੰਚ ਗਿਆ।
ਸਰ, ਜੇਲ੍ਹ ਦੇ ਵਿੱਚ ਇੰਨੀ ਸਿਕਿਉਰਿਟੀ ਹੁੰਦੀ, ਉੱਥੇ ਏਡੀ ਵੱਡੀ ਕੁੱਟਮਾਰ ਹੋ ਜਾਏ।
ਚਲੋ ਜੀ, ਇਹ ਜੇਲ੍ਹ ਪ੍ਰਸ਼ਾਸਨ ਦੱਸ ਸਕਦਾ ਜੀ ਇਸ ਬਾਰੇ।
ਵੈਸੇ ਕੀ ਕੰਡੀਸ਼ਨ ਕੀ ਹੈਗੀ ਮਰੀਜ਼ ਦੀ?
ਵੇਖੋ ਜੀ, ਇਲਾਜ ਚੱਲ ਰਿਹਾ ਜੀ, ਡਾਕਟਰ ਸਾਹਿਬ ਕੋਈ ਉਹਨਾਂ ਨਾਲ ਗੱਲ ਕਰਦੇ ਆ, ਜੋ ਦੱਸਦੇ ਫਿਰ ਵੇਖਦੇ ਹਾਂ।
ਨਹੀਂ, ਨਾਲੇ ਦੱਸਿਆ ਜਾ ਰਿਹਾ ਜੀ ਇੱਥੋਂ ਰੈਫਰ ਕੀਤਾ ਜਾ ਰਿਹਾ ਹੈਗਾ।
ਮੈਨੂੰ ਇਹ ਦੱਸਿਆ ਨਹੀਂ, ਮੈਂ ਕਰਨ ਡਿਆ ਕਨਫਰਮ, ਹੋ ਸਕਦਾ ਰੈਫਰ ਕਰ ਦੇਣ ਜੀ।
ਇਹ ਜਿਹੜੀ ਸੱਟ ਲੱਗੀ ਹੈ ਜੀ, ਕਿਹੜੇ ਕਿਹੜੇ ਹਥਿਆਰਾਂ ਨਾਲ ਸੱਟ ਜਿਹੜੇ ਮਾਰਿਆ ਗਿਆ ਹੈਗਾ?
ਪਤਾ ਨਹੀਂ ਜੀ, ਇਸ ਬਾਰੇ ਜੀ ਵੈਰੀਫਾਈ ਕਰ ਰਹੇ ਹਾਂ ਜੀ, ਇਸ ਬਾਰੇ ਜੀ ਵੈਰੀਫਾਈ ਕਰ ਰਹੇ ਹਾਂ ਜੀ।
ਜ਼ਿਕਰਯੋਗ ਹੈ ਕਿ ਜੇਲ੍ਹ ਦੇ ਵਿੱਚ ਕਿਸੇ ਵੀ ਨੌਜਵਾਨ ਤੇ ਕੈਦੀ ਤੇ ਅਜਿਹਾ ਹਮਲਾ ਕਰਨਾ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਜੇਕਰ ਕੈਦੀ ਜੇਲ੍ਹ ਦੇ ਵਿੱਚ ਹੀ ਸੁਰੱਖਿਅਤ ਨਹੀਂ, ਉਹਨਾਂ ਤੇ ਅਜਿਹੇ ਜਾਨਲੇਵਾ ਹਮਲੇ ਹੋ ਸਕਦੇ ਨੇ, ਤਾਂ ਬਾਹਰ ਤਾਂ ਕੀ ਉਮੀਦ ਰੱਖੀ ਜਾ ਸਕਦੀ ਹੈ। Haqeeqat TV ਪੰਜਾਬੀ ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।